ਜਿਹੜੇ ਖੱਚ ਕਿਸੇ ਗਰੀਬ ਨੂੰ ਮਾਰ ਕੇ ਟੰਗ ਦਿੰਦੇ, ਕਹਿੰਦੇ ਇਹ ਬੇਅਦਬੀ ਕਰਦਾ ਸੀ। ਤੇ ਪੁੱਤ ਮੇਰੇ ਸਵਾਦ ਹੁਣ ਆਊ, ਹੁਣ ਲਾਓ ਸੋਧਾ, ਨਾਲੇ ਸੁੱਚਾ ਸਿੰਘ ਲੰਗਾਹ ਦਾ ਲਾਓ, ਨਾਲੇ ਉਹਦੇ ਮੁੰਡੇ ਦਾ ਲਾਓ, ਜਿਹੜਾ ਹੋਟਲ ਦੇ ਵਿੱਚ ਸ਼ਰੇਆਮ ਫੜਿਆ ਗਿਆ ਪੰਜ ਸੱਤ ਗੁੰਡਿਆਂ ਦੇ ਨਾਲ, ਚਿੱਟੇ ਦੇ ਨਾਲ ਫੜਿਆ ਗਿਆ, ਚਿੱਟੇ ਦੇ ਨਾਲ, ਤੇ ਨਾਲ ਕੁੜੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਕੌਮ ਦੇ ਘੜੰਮ ਚੌਧਰੀ ਸੋਧਾ ਲਾਉਣ ਨੂੰ ਤਿਆਰ ਰਹਿੰਦੇ ਨੇ, ਉਹਨਾਂ ਨੂੰ ਅੱਜ ਦੱਸਣ ਲੱਗਾ ਵੀ ਜੇ ਸੋਧਾ ਲਾ ਸਕਦੇ ਹੋ ਤਾਂ ਲਾ ਕੇ ਦਿਖਾਓ। ਜਾਣਦੇ ਹੋ ਸੁੱਚਾ ਸਿੰਘ ਲੰਗਾਹ ਨੂੰ? ਸੁੱਚਾ ਸਿੰਘ ਲੰਗਾਹ ਨੂੰ ਜਾਣਦੇ ਹੋ? ਜਿਹਨੇ ਇੱਕ ਬਹੁਤ ਵਧੀਆ ਕਾਰਨਾਮਾ ਕੀਤਾ ਸੀ, ਵੀਡੀਓ ਵਾਇਰਲ ਹੋਈ ਸੀ ਅਸ਼ਲੀਲ। ਉਹਦਾ ਮੁੰਡਾ ਤੇ ਪੰਜ ਸੱਤ ਮੁੰਡੇ ਹੋਰ ਨਾਲ ਇੱਕ ਕੁੜੀ ਸ਼ਿਮਲੇ ਹੋਟਲ ਦੇ ਵਿੱਚ ਚਿੱਟੇ ਦੇ ਨਾਲ ਫੜੇ ਗਏ। ਉਹਨਾਂ ਦੇ ਕੋਲੋਂ ਚਿੱਟਾ ਫੜਿਆ ਗਿਆ। ਜੇ ਨਾ ਸਮਝ ਆਈ ਹੋਵੇ ਦੁਬਾਰਾ ਫੇਰ ਦੱਸਣ ਲੱਗਾ। ਸੁੱਚਾ ਸਿੰਘ ਲੰਗਾਹ, ਜਿਹਦੀ ਵੀਡੀਓ ਬਹੁਤ ਮਸ਼ਹੂਰ ਹੋਈ ਸੀ ਇੰਟਰਨੈਟ ਤੇ, ਪਤਾ ਤੁਹਾਨੂੰ? ਉਹਦਾ ਮੁੰਡਾ ਤੇ ਪੰਜ ਸੱਤ ਮੁੰਡੇ ਹੋਰ ਨਾਲ, ਨਾਲ ਕੁੜੀ ਸ਼ਿਮਲੇ ਹੋਟਲ ਦੇ ਵਿੱਚ ਫੜੇ ਗਏ ਤੇ ਕੋਲੋਂ ਫੜਿਆ ਗਿਆ ਚਿੱਟਾ। ਸਮਝਦੇ ਹੋ? ਤੇ ਹੁਣ ਜਿਹੜੇ ਕਹਿੰਦੇ ਹੁੰਦੇ ਨਾ ਖੱਚਾਂ ਕਤੀੜਾਂ ਭੇਡਾਂ ਕਿ ਸੋਧਾ ਲਾਤਾ ਸੀ ਕਿਸੇ ਗਰੀਬ ਨੂੰ ਮਾਰ ਕੇ, ਤੇ ਹੁਣ ਲਾਓ ਸੋਧਾ। ਸੁੱਚਾ ਸਿੰਘ ਲੰਗਾਹ ਪਤਾ ਕੌਣ ਹੈ? ਜਿਹੜਾ ਅਕਾਲ ਤਖਤ ਤੇ ਮਾਫੀ ਮੰਗ ਕੇ ਆਇਆ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਠੀਕ ਹੈ, ਆਇਆ ਸੀ ਨਾ ਮੰਗ ਕੇ, ਜਥੇਦਾਰਾਂ ਨੇ ਮਾਫ ਵੀ ਕਰਤਾ ਸੀ। ਦੋ ਚਾਰ ਕਰੋੜ ਰੁਪਈਆ ਲਿਆ ਹੋਣਾ, ਮਾਫ ਤਾਂ ਕੀਤਾ ਹੋਣਾ, ਸਮਝੀ ਗੱਲ? ਤੇ ਹੁਣ ਉਹਦਾ ਮੁੰਡਾ, ਚੱਲ ਮੁੰਡਾ ਨਹੀਂ ਕਹਿੰਦਾ, ਉਹਦਾ ਸੁਪੁੱਤਰ, ਠੀਕ ਹੈ, ਉਹਦਾ ਬੇਟਾ ਸਿਰ ਤੋਂ ਕਲੀਨ ਸ਼ੇਪ ਵੀ ਹੈ, ਤੇ ਮੁੰਡਾ ਕਿਹਦਾ ਜੀ? ਸ਼੍ਰੋਮਣੀ ਅਕਾਲੀ ਦਲ ਦੇ ਕੈਬਨਿਟ ਮੰਤਰੀ ਸੁੱਚਾ ਸਿੰਘ ਲੰਗਾਹ ਦਾ। ਤੇ ਪੰਜ ਸੱਤ ਗੁੰਡੇ ਉਹਦੇ ਨਾਲ ਮਸਟੰਡੇ ਹੋਰ ਸੀ ਤੇ ਇੱਕ ਕੁੜੀ ਸੀ ਜਿਹਨੂੰ ਨਾਲ ਲੈ ਕੇ ਗਏ ਸੀ ਰੰਗ ਰਲੀਆਂ ਮਨਾਉਣ ਵਾਸਤੇ। ਪਤਾ ਕਿੱਥੇ ਫੜੇ ਗਏ? ਸ਼ਿਮਲੇ ਹੋਟਲ ਦੇ ਵਿੱਚ। ਕੋਲੋਂ ਕੀ ਫੜਿਆ ਗਿਆ? ਚਿੱਟਾ। ਵੀਡੀਓ ਵਾਇਰਲ ਹੋ ਰਹੀ ਹੈ ਧੁੱਤ ਨਸ਼ੇ ਦੇ ਵਿੱਚ।
ਐ ਕਮਲੇ ਹੋਏ ਬੈਠੇ ਆ। ਅਗਲੇ ਨੇ ਵਧੀਆ ਵੀਡੀਓ ਬਣਾਈ। ਮੈਂ ਇਹ ਤਾਂ ਕਹਿ ਰਿਹਾ, ਜਿਹੜੇ ਖੱਚ ਕਿਸੇ ਗਰੀਬ ਨੂੰ ਮਾਰ ਕੇ ਟੰਗ ਦਿੰਦੇ, ਕਹਿੰਦੇ ਆ ਇਹ ਬੇਅਦਬੀ ਕਰਦਾ ਸੀ। ਤੇ ਪੁੱਤ ਮੇਰੇ ਸਵਾਦ ਹੁਣ ਆਊ, ਹੁਣ ਲਾਓ ਸੋਧਾ, ਨਾਲੇ ਸੁੱਚਾ ਸਿੰਘ ਲੰਗਾਹ ਦਾ ਲਾਓ, ਨਾਲੇ ਉਹਦੇ ਮੁੰਡੇ ਦਾ ਲਾਓ, ਜਿਹੜਾ ਹੋਟਲ ਦੇ ਵਿੱਚ ਸ਼ਰੇਆਮ ਫੜਿਆ ਗਿਆ ਪੰਜ ਸੱਤ ਗੁੰਡਿਆਂ ਦੇ ਨਾਲ, ਚਿੱਟੇ ਦੇ ਨਾਲ ਫੜਿਆ ਗਿਆ, ਚਿੱਟੇ ਦੇ ਨਾਲ, ਤੇ ਨਾਲ ਕੁੜੀ ਸੀ। ਮੈਨੂੰ ਨਾਮ ਹੀ ਚੇਤੇ ਆ ਕੁੜੀ ਦਾ, ਪਰ ਮੈਂ ਨਾਂ ਲੈਣਾ ਨਹੀਂ ਚਾਹੁੰਦਾ। ਕੁੜੀ ਦੀ ਹੋ ਸਕਦਾ ਕੋਈ ਮਜਬੂਰੀ ਹੋਵੇ, ਪਰ ਇਹਨਾਂ ਮਸਟੰਡਿਆਂ ਦੀ ਕੀ ਮਜਬੂਰੀ ਸੀ? ਇਹ ਅਕਾਲੀਆਂ ਦੇ ਕਾਕੇ ਨੇ, ਇਹ ਪੰਥਕ ਪਾਰਟੀ ਦੇ ਵਿਗੜੇ ਹੋਏ ਮਸਟੰਡੇ ਨੇ, ਇਹ ਅਕਾਲੀਆਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਨੇ ਜਿਹੜੀਆਂ ਫੜੀਆਂ ਗਈਆਂ ਸ਼ਿਮਲੇ ਹੋਟਲ ਦੇ ਵਿੱਚ ਚਿੱਟੇ ਦੇ ਸਮੇਤ। ਹੋਰ ਕੁਛ ਸੁਣਨਾ? ਮੈਂ ਉਹਨਾਂ ਨੂੰ ਕਹਿ ਰਿਹਾ ਜਿਹੜੇ ਕਹਿੰਦੇ ਅਸੀਂ ਕਿਸੇ ਗਰੀਬ ਨੂੰ ਫੜ ਕੇ ਕੁੱਟਤਾ, ਸੋਧਾ ਲਾਤਾ, ਬੇਅਦਬੀ ਕਰਨ ਵਾਸਤੇ ਆਇਆ ਸੀ। ਹੁਣ ਮੂੰਹ ਕਰੋਗੇ ਉਧਰ ਨੂੰ, ਲਾਓਗੇ ਸੋਧਾ? ਹੈਗੀ ਹਿੰਮਤ? ਮਾਰੋਗੇ ਗੋਲੀ? ਹਿੰਮਤ ਹੈ? ਪਰ ਮੈਂ ਗਿਆਨੀ ਬੂਟਾ ਸਿੰਘ ਬੋਲਦਾ, ਮੈਂ ਜੜ੍ਹਾਂ ਪੱਟ ਕੇ ਛੱਡੂ ਜਿਹੜੇ ਗੁੰਡਾਗਰਦੀ ਕਰਦੇ ਨੇ ਤੇ ਜਿਹੜੇ ਗੁੰਡਾਗਰਦੀ ਕਰਵਾਉਂਦੇ ਨੇ, ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ, ਇਹੋ ਜਿਹੀਆਂ ਕਰਤੂਤਾਂ ਕਰਵਾਉਂਦੇ ਨੇ। ਮੈਂ ਸੁੱਚਾ ਸਿੰਘ ਲੰਗਾਹ ਦੀ ਗੱਲ ਕਰਦਾ। ਕਿਹਦੀ ਗੱਲ ਕਰਦਾ? ਸੁੱਚਾ ਸਿੰਘ ਲੰਗਾਹ ਦੀ। ਕਿਹਦੀ ਗੱਲ ਕਰਦਾ? ਸੁੱਚਾ ਸਿੰਘ ਲੰਗਾਹ ਦੀ। ਉਹਦਾ ਮੁੰਡਾ ਫੜਿਆ ਗਿਆ ਸ਼ਿਮਲੇ ਹੋਟਲ ਦੇ ਵਿੱਚ ਚਿੱਟੇ ਦੇ ਨਾਲ। ਸਮਝ ਆ ਗਈ ਹੋਣੀ ਹੈ ਗੱਲ ਹੁਣ ਤਾਂ। ਕੈਬਨਿਟ ਮੰਤਰੀ ਸੀ ਅਕਾਲੀਆਂ ਦਾ। ਇਹ ਵਿਗੜੀਆਂ ਹੋਈਆਂ ਔਲਾਦਾਂ ਨੇ ਅਕਾਲੀਆਂ ਦੀਆਂ, ਲੀਲੀਆਂ ਪੱਗਾਂ ਵਾਲਿਆਂ ਦੀਆਂ, ਪੀਲੀਆਂ ਪੱਗਾਂ ਵਾਲਿਆਂ ਦੀਆਂ, ਜਿਹੜੇ ਦਰਬਾਰ ਸਾਹਿਬ ਤੋਂ ਜਾ ਕੇ ਸਰੋਪੇ ਲੈਂਦੇ ਸੀ, ਇਹ ਉਹਨਾਂ ਦੀਆਂ ਕਰਤੂਤਾਂ ਨੇ। ਬਸ ਇੰਨੀ ਕੁ ਗੱਲ ਕਰਨੀ ਸੀ। ਜੇ ਸੰਗ ਸ਼ਰਮ ਹੋਈ ਨਾ, ਅਣਖ ਗੈਰਤ ਜੁਰਤ ਹੋਈ ਤੁਹਾਡੇ ਵਿੱਚ, ਹੁਣ ਲਾ ਕੇ ਦਿਖਾਇਓ ਸੋਧਾ। ਮੈਂ ਇੱਕ ਵਾਰੀ ਨਹੀਂ, ਇਹ ਵੀਡੀਓ ਦੇ ਵਿੱਚ ਦਸ ਵਾਰੀ ਕਹਿਤਾ, ਸੁੱਚਾ ਸਿੰਘ ਲੰਗਾਹ ਦਾ ਮੁੰਡਾ, ਸੁੱਚਾ ਸਿੰਘ ਲੰਗਾਹ ਦਾ ਮੁੰਡਾ, ਸੁੱਚਾ ਸਿੰਘ ਲੰਗਾਹ ਦਾ ਮੁੰਡਾ, ਦਸ ਵਾਰੀ ਕਹਿਤਾ। ਹੁਣ ਕਰਿਓ ਉਧਰ ਨੂੰ ਮੂੰਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।